ਐਵੇਂ ਨਹੀਂ ਕਿਸੇ ਨੇ ਕਿਹਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਇਸ ਵੀਰ ਨੇ ਦੇਖੋ ਸਾਈਕਲ ਦੇ ਉੱਤੇ ਸਟੀਅਰਿੰਗ ਲਾ ਤਾ। ਯਾਰ ਕਮਾਲ ਦੀ ਗੱਲ ਆ, ਸਿਰਾ ਜੁਗਾੜ ਲਾਇਆ। ਕਹਿੰਦਾ ਆਪਣੇ ਆਪ ਨੂੰ ਖੁਸ਼ ਰੱਖਣ ਵਾਸਤੇ ਤੇ ਆਪਣੇ ਆਪ ਨੂੰ ਸਫਲ ਕਰਨ ਵਾਸਤੇ ਕੁਝ ਨਾ ਕੁਝ ਕਰਨਾ ਚਾਹੀਦਾ ਗਾ, ਮਿਹਨਤ ਕਰਨੀ ਚਾਹੀਦੀ ਆ। ਮਿਹਨਤ ਕਰਾਂਗੇ ਤਾਂ ਕੁਝ ਨਾ ਕੁਝ ਹੀ ਮਿਲਦਾ ਗਾ। ਤੇ ਇਸ ਵੀਰ ਨੇ ਦੇਖੋ ਮਿਹਨਤ ਕੀਤੀ ਤੇ ਆਪਣੇ ਸਾਈਕਲ ਨੂੰ ਮੋਡੀਫਾਈ ਕੀਤਾ, ਸਟੀਅਰਿੰਗ ਲਾ ਤਾ ਬਾਈ ਨੇ, ਸਲਾਮ ਆ। ਤੇ ਪਿੱਛੇ ਸਪੀਕਰ ਵੀ ਟੰਗੇ ਆ। ਆਪਣੇ ਆਪ ਨੂੰ ਕਹਿੰਦੇ ਹੁੰਦੇ ਆ ਨਾ ਖੁਸ਼ ਕਰਨ ਵਾਸਤੇ, ਤੇ ਕਹਿੰਦੇ ਹੁੰਦੇ ਆ ਵੀ ਦੂਸਰੇ ਨੂੰ ਖੁਸ਼ੀ ਦੇਣੀ ਤੇ ਆਪਣੇ ਆਪ ਨੂੰ ਖੁਸ਼ੀ ਦੇਣ ਦੇ ਵਿੱਚ ਬਹੁਤ ਫਰਕ ਆ। ਤੇ ਆਪਣੇ ਆਪ ਨੂੰ ਖੁਸ਼ ਕਰਨਾ ਹੀ ਸਭ ਤੋਂ ਔਖਾ ਕੰਮ ਆ। ਤੇ ਇਸ ਵੀਰ ਨੇ ਦੇਖੋ ਆਪਣੇ ਆਪ ਨੂੰ ਖੁਸ਼ ਕਰਨ ਵਾਸਤੇ ਕਿੱਡੀ ਵਧੀਆ ਸਕੀਮ ਲਾਈ ਆ। ਸਲਾਮ ਆ ਯਾਰ। ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਕਰਨਾ ਤਾਂ ਮਿਹਨਤ ਤਾਂ ਕਰਨੀ ਪੈਣੀ ਆ। ਮਿਹਨਤ ਕਰਨ ਦੇ ਨਾਲ ਕੁਝ ਨਾ ਕੁਝ ਤਬਦੀਲ ਹੁੰਦਾ ਗਾ। ਬਾਈ ਨੂੰ ਸਲਾਮ ਆ, ਚੜ੍ਹਦੀ ਕਲਾ ਵਿੱਚ ਰੱਖੇ, ਹੋਰ ਤਰੱਕੀਆਂ ਬਖਸ਼ੇ, ਹੋਰ ਦਿਮਾਗ ਲਾਉਣ ਦੇ ਨਾਲ ਕੁਝ ਨਾ ਕੁਝ ਹਾਸਲ ਹੋਰ ਵੀ ਹੋ ਸਕਦਾ ਗਾ, ਕਿਉਂਕਿ ਤਕਨੀਕਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਵਧ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।